ਬਹੁਤ ਪੀਸਫੁਲ ਸਥਿਤੀ ਚੱਲ ਰਹੀ ਹੈ ਜੀ, ਬੜੀ ਵਧੀਆ ਪ੍ਰਬੰਧ ਕੀਤੇ ਹੋਏ ਆ ਅਸੀਂ। ਚਾਰੇ ਪਾਸੇ ਤਿੰਨ ਜਗ੍ਹਾ ਤੇ ਅਸੀਂ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਆ ਤੇ ਪ੍ਰੋਪਰ ਫੋਰਸ ਡਿਪਿਊਟ ਕੀਤੀ ਹੋਈ ਤੇ ਬੜੀ ਪੀਸਫੁਲੀ ਤੇ ਬੜੀ ਵਧੀਆ ਤਰੀਕੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ।
ਸਰ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਹੁਣ ਤੱਕ ਦੀ ਸਥਿਤੀ?
ਹਾਂਜੀ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਜਿਹੜੀਆਂ ਵੋਟਾਂ ਪੈ ਰਹੀਆਂ ਨੇ। ਬਹੁਤ ਪੀਸਫੁਲ ਸਥਿਤੀ ਚੱਲ ਰਹੀ ਹੈ ਜੀ, ਬੜੀ ਵਧੀਆ ਪ੍ਰਬੰਧ ਕੀਤੇ ਹੋਏ ਆ ਅਸੀਂ। ਚਾਰੇ ਪਾਸੇ ਤਿੰਨ ਜਗ੍ਹਾ ਤੇ ਅਸੀਂ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਆ ਤੇ ਪ੍ਰੋਪਰ ਫੋਰਸ ਡਿਪਿਊਟ ਕੀਤੀ ਹੋਈ ਤੇ ਬੜੀ ਪੀਸਫੁਲੀ ਤੇ ਬੜੀ ਵਧੀਆ ਤਰੀਕੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ।
ਸਰ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਹੁਣ ਤੱਕ ਦੀ ਸਥਿਤੀ?
ਹਾਂਜੀ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਜਿਹੜੀਆਂ ਵੋਟਾਂ ਪੈ ਰਹੀਆਂ ਨੇ। ਬਹੁਤ ਪੀਸਫੁਲ ਸਥਿਤੀ ਚੱਲ ਰਹੀ ਹੈ ਜੀ, ਬੜੀ ਵਧੀਆ ਪ੍ਰਬੰਧ ਕੀਤੇ ਹੋਏ ਆ ਅਸੀਂ। ਚਾਰੇ ਪਾਸੇ ਤਿੰਨ ਜਗ੍ਹਾ ਤੇ ਅਸੀਂ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਆ ਤੇ ਪ੍ਰੋਪਰ ਫੋਰਸ ਡਿਪਿਊਟ ਕੀਤੀ ਹੋਈ ਤੇ ਬੜੀ ਪੀਸਫੁਲੀ ਤੇ ਬੜੀ ਵਧੀਆ ਤਰੀਕੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ।
ਸਰ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਹੁਣ ਤੱਕ ਦੀ ਸਥਿਤੀ?
ਹਾਂਜੀ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਜਿਹੜੀਆਂ ਵੋਟਾਂ ਪੈ ਰਹੀਆਂ ਨੇ। ਬਹੁਤ ਪੀਸਫੁਲ ਸਥਿਤੀ ਚੱਲ ਰਹੀ ਹੈ ਜੀ, ਬੜੀ ਵਧੀਆ ਪ੍ਰਬੰਧ ਕੀਤੇ ਹੋਏ ਆ ਅਸੀਂ। ਚਾਰੇ ਪਾਸੇ ਤਿੰਨ ਜਗ੍ਹਾ ਤੇ ਅਸੀਂ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਆ ਤੇ ਪ੍ਰੋਪਰ ਫੋਰਸ ਡਿਪਿਊਟ ਕੀਤੀ ਹੋਈ ਤੇ ਬੜੀ ਪੀਸਫੁਲੀ ਤੇ ਬੜੀ ਵਧੀਆ ਤਰੀਕੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ।
ਸਰ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਹੁਣ ਤੱਕ ਦੀ ਸਥਿਤੀ?
ਹਾਂਜੀ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਜਿਹੜੀਆਂ ਵੋਟਾਂ ਪੈ ਰਹੀਆਂ ਨੇ। ਬਹੁਤ ਪੀਸਫੁਲ ਸਥਿਤੀ ਚੱਲ ਰਹੀ ਹੈ ਜੀ, ਬੜੀ ਵਧੀਆ ਪ੍ਰਬੰਧ ਕੀਤੇ ਹੋਏ ਆ ਅਸੀਂ। ਚਾਰੇ ਪਾਸੇ ਤਿੰਨ ਜਗ੍ਹਾ ਤੇ ਅਸੀਂ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਆ ਤੇ ਪ੍ਰੋਪਰ ਫੋਰਸ ਡਿਪਿਊਟ ਕੀਤੀ ਹੋਈ ਤੇ ਬੜੀ ਪੀਸਫੁਲੀ ਤੇ ਬੜੀ ਵਧੀਆ ਤਰੀਕੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ।
ਸਰ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਹੁਣ ਤੱਕ ਦੀ ਸਥਿਤੀ?
ਹਾਂਜੀ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਜਿਹੜੀਆਂ ਵੋਟਾਂ ਪੈ ਰਹੀਆਂ ਨੇ। ਬਹੁਤ ਪੀਸਫੁਲ ਸਥਿਤੀ ਚੱਲ ਰਹੀ ਹੈ ਜੀ, ਬੜੀ ਵਧੀਆ ਪ੍ਰਬੰਧ ਕੀਤੇ ਹੋਏ ਆ ਅਸੀਂ। ਚਾਰੇ ਪਾਸੇ ਤਿੰਨ ਜਗ੍ਹਾ ਤੇ ਅਸੀਂ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਆ ਤੇ ਪ੍ਰੋਪਰ ਫੋਰਸ ਡਿਪਿਊਟ ਕੀਤੀ ਹੋਈ ਤੇ ਬੜੀ ਪੀਸਫੁਲੀ ਤੇ ਬੜੀ ਵਧੀਆ ਤਰੀਕੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ।
ਸਰ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਹੁਣ ਤੱਕ ਦੀ ਸਥਿਤੀ?
ਹਾਂਜੀ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਜਿਹੜੀਆਂ ਵੋਟਾਂ ਪੈ ਰਹੀਆਂ ਨੇ। ਬਹੁਤ ਪੀਸਫੁਲ ਸਥਿਤੀ ਚੱਲ ਰਹੀ ਹੈ ਜੀ, ਬੜੀ ਵਧੀਆ ਪ੍ਰਬੰਧ ਕੀਤੇ ਹੋਏ ਆ ਅਸੀਂ। ਚਾਰੇ ਪਾਸੇ ਤਿੰਨ ਜਗ੍ਹਾ ਤੇ ਅਸੀਂ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਆ ਤੇ ਪ੍ਰੋਪਰ ਫੋਰਸ ਡਿਪਿਊਟ ਕੀਤੀ ਹੋਈ ਤੇ ਬੜੀ ਪੀਸਫੁਲੀ ਤੇ ਬੜੀ ਵਧੀਆ ਤਰੀਕੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ।
ਸਰ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਹੁਣ ਤੱਕ ਦੀ ਸਥਿਤੀ?
ਹਾਂਜੀ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਜਿਹੜੀਆਂ ਵੋਟਾਂ ਪੈ ਰਹੀਆਂ ਨੇ। ਬਹੁਤ ਪੀਸਫੁਲ ਸਥਿਤੀ ਚੱਲ ਰਹੀ ਹੈ ਜੀ, ਬੜੀ ਵਧੀਆ ਪ੍ਰਬੰਧ ਕੀਤੇ ਹੋਏ ਆ ਅਸੀਂ। ਚਾਰੇ ਪਾਸੇ ਤਿੰਨ ਜਗ੍ਹਾ ਤੇ ਅਸੀਂ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਆ ਤੇ ਪ੍ਰੋਪਰ ਫੋਰਸ ਡਿਪਿਊਟ ਕੀਤੀ ਹੋਈ ਤੇ ਬੜੀ ਪੀਸਫੁਲੀ ਤੇ ਬੜੀ ਵਧੀਆ ਤਰੀਕੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ।
ਸਰ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਹੁਣ ਤੱਕ ਦੀ ਸਥਿਤੀ?
ਹਾਂਜੀ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਜਿਹੜੀਆਂ ਵੋਟਾਂ ਪੈ ਰਹੀਆਂ ਨੇ। ਬਹੁਤ ਪੀਸਫੁਲ ਸਥਿਤੀ ਚੱਲ ਰਹੀ ਹੈ ਜੀ, ਬੜੀ ਵਧੀਆ ਪ੍ਰਬੰਧ ਕੀਤੇ ਹੋਏ ਆ ਅਸੀਂ। ਚਾਰੇ ਪਾਸੇ ਤਿੰਨ ਜਗ੍ਹਾ ਤੇ ਅਸੀਂ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਆ ਤੇ ਪ੍ਰੋਪਰ ਫੋਰਸ ਡਿਪਿਊਟ ਕੀਤੀ ਹੋਈ ਤੇ ਬੜੀ ਪੀਸਫੁਲੀ ਤੇ ਬੜੀ ਵਧੀਆ ਤਰੀਕੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ।
ਸਰ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਹੁਣ ਤੱਕ ਦੀ ਸਥਿਤੀ?
ਹਾਂਜੀ, 8 ਨੰਬਰ ਤੇ 10 ਨੰਬਰ ਵਾਰਡ ਦੇ ਵਿੱਚ ਜਿਹੜੀਆਂ ਵੋਟਾਂ ਪੈ ਰਹੀਆਂ ਨੇ।